ਨਹੀਂ, ਤੈਨੂੰ ਭੁੱਲਣ ਦੀ ਬਿਮਾਰੀ ਆ ਨਾ, ਕਦੋਂ ਲੋਟ ਹੋਊ ਤੇਰੀ, ਦੱਸ ਮੈਨੂੰ।
ਜਦੋਂ ਮਰ ਜਾਣਾ ਉਦੋਂ।
ਮਰਦਾ ਨਹੀਂ ਹੈਗਾ ਤੂੰ, ਇਹਦਾ ਤੇਰਾ ਵਿਆਹ ਕਰਾਉਣਾ ਵਾ, ਰਿਸ਼ਤਾ ਕਰਾਉਣਾ ਤੈਨੂੰ ਅਜੇ। ਅਜੇ ਤੂੰ ਕਹਿੰਦਾ ਮੈਂ ਮਰਦਾ ਵਾਂ। ਜਾਂ ਤਾਂ ਕਹਿੰਦਾ ਪਹਿਲਾਂ ਹੋਇਆ ਇੱਥੇ ਸਾਡਾ ਇੱਕ ਨਹੀਂ ਹੋਇਆ, ਇੱਥੇ ਤੂੰ ਦੂਜਾ ਕਰਾਉਣ ਨੂੰ ਕਾਹਲਾ ਹੋਇਆ ਪਿਆ ਵਾ।
ਉਹ ਆਪ ਹੀ ਕਹਿਣਾ ਨਾਲੇ ਕਰ ਲਾ ਵਿਆਹ।
ਮੈਂ ਕਹੇ ਕਿਹਾ, ਮੈਂ ਕਿਹਨੂੰ ਕਿਹਾ ਸੀ? ਤੂੰ ਕਹਿੰਦਾ ਮੈਨੂੰ ਕਰਾ ਦੇ। ਤੂੰ ਆਪ ਮੂਹਰੇ ਹੋਇਆ ਫਿਰਦਾ ਵਾ, ਲਾੜਾ ਬਣਿਆ ਫਿਰਦਾ। ਰਿਓ ਸਮਾਰ ਕੇ ਪਾ ਲਾ। ਸੜਕ ਡਾਂਸ ਕਰਨ ਲੱਗਿਆ ਇੱਥੇ, ਸਮਾਰ ਕੇ ਸਮਾਰ ਕੇ। ਹਾਂ,
ਦੇਖ ਪੈਂਦੀ ਕਿਵੇਂ ਆ।
ਪੈਟਰੋਲ ਤੇ ਆਵੇ ਗੱਡੀ ਇਹ ਭਾਈ, ਡੀਜ਼ਲ ਤੇ ਨਹੀਂ ਹੈਗੀ। ਪੈਟਰੋਲ ਵਾਲੀ ਸਿਆਲਾਂ ਸੈਲਫ ਮਾਰਸਾ ਸਟਾਰਟ ਹੋ ਜਾਂਦੀ ਆ, ਡੀਜ਼ਲ ਵਾਲੀ ਹਜੇ ਘੌਂ ਘੌਂ ਕਰਦੀ ਆ ਨਾ। ਸਹੀ ਨਹੀਂ ਹੈਗਾ। ਇਹਦਾ ਪੈਟਰੋਲ ਲਾ ਕੇ ਛੱਡਿਆ ਬੰਦਾ ਭਾਈ, ਆਉਂਦਾ ਮੂਸੇ। ਦੇਖ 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 ਦੇਖ, ਗਾਹਾਂ ਬਾਟਾ ਇੱਧਰ ਨਾ ਪਾਉਣ ਚਲੇ ਜਾਈਂ। ਬੋਲ, ਗਾਹਾਂ ਨਾ ਚਲੇ ਜਾਈਂ।
ਕਿੱਧਰ ਜਾਣਾ ਗਾਹਾਂ?
ਕੋਈ ਪਤਾ ਤੇਰਾ? ਉਂਗਲਾਂ ਜਿਹੀਆਂ ਖੜੀਆਂ ਕਰਦਾ ਵਾਂ।
ਪਟਿਆਲੇ ਜਾਣਾ।
ਪਟਿਆਲੇ ਚਲੇ ਜਾਈਂ ਕੈਪਟਨ ਅਮਰਿੰਦਰ ਕੋਲੇ। ਆ ਮਿੱਤਰੋ ਬਾਈ ਮਟਰ ਆ, ਮਟਰਾਂ ਤੇ ਵੀ ਰਿਓ ਪਾਤਾ ਗੱਭਰੂ ਨੇ, ਫੁੱਲ ਨਿਕਲੇ। ਜਾਂ ਨੂੰ ਸੀਜ਼ਨ ਹੋ ਜੂ ਆਫ ਮਟਰਾਂ ਦਾ, ਜਿਹਨੂੰ ਇਹ ਮਟਰ ਲੱਗਣਗੇ। ਲੇਟ ਚੀਜ਼ ਕੋਈ ਵੀ ਲਾਈ ਆ ਟਾਈਮ ਲੈਂਦੀ ਆ ਥੋੜੀ। ਬਾੜੀ ਆ ਮਟਰ ਬਾੜੀ ਬੁੜੀ ਰੱਖ ਲਿਆ ਕਰੋ ਥੋੜੀ ਮੋਟੀ ਬੀਜਣ ਹਨਾ। ਕੋਈ ਨਾ ਕੋਈ ਖਾਲੀ ਜਗ੍ਹਾ ਨੂੰ ਕੋਈ ਨਾ ਕੋਈ ਚੀਜ਼ ਲਾ ਕੇ ਰੱਖੇ ਨਾ। ਮੁੱਲ ਲੈਣੀਆਂ ਸਬਜ਼ੀਆਂ ਬਹੁਤ ਔਖੀਆਂ ਨੇ। ਹੌਲੀ ਹੌਲੀ ਸਾਰਾ ਗੱਟੂ ਇੱਥੇ ਹੀ ਪਾਤਾ। ਓਏ ਉਹ ਵਿਚਾਲੇ ਤੋਰਤਾ ਬੰਦਾ, ਉਹ ਫਾਂਟ ਕਿਵੇਂ ਲੱਗੂਗੀ ਹੁਣ?
ਹਾਂ, ਕੀ ਹੋ ਗਿਆ?
ਉਹ ਬੰਦਾ ਵਿਚਾਲੇ ਤੋਰਤਾ, ਇੱਥੋਂ ਸਿਰੇ ਤੋਂ ਨਹੀਂ ਫਾਂਟ ਲੈ ਕੇ ਜਾਣੀ ਸੀ।
ਜਾਣ ਦੇ ਉਹਨੂੰ, ਜਾਣ ਜਿੱਧਰ ਨੂੰ ਜਾਂਦਾ।
ਉਹ ਬੱਸ ਕਰ, ਕਿਉਂ ਰੋ ਖਰਾਬ ਕਰੀ ਜਾਂਦਾ ਵਾ?
ਖਰਾਬ ਕਰਾਂਗੇ ਫੇਰ ਪਾਉਣਾ
ਰਿਓ ਪਤਾ ਕਿੰਨਾ ਔਖਾ ਮਿਲਦਾ ਰਿਓ, ਪਿੱਛੇ ਡਾਂਗ ਖੜਕਦੀ ਆ, ਤੂੰ ਰਿਓ ਖੜਾਈ ਜਾਂਦਾ ਵਾ।
ਰਿਓ ਹੀ ਖੜ ਖੜਾਉਣ ਨੂੰ ਲੈ ਕੇ ਆਇਆ ਕੇ।
ਨਹੀਂ ਖੜਾਉਣ ਤੇ ਲੈ ਕੇ ਆਇਆ ਤੇ ਫਾਂਟ ਪੂਰੀ ਹੋ ਗਈ ਤੇਰੇ, ਵਾਧੂ ਕਾਹਤੇ ਪਾਉਣਾ ਵਾ? ਵਾਧੂ ਪਾਉਣ ਦਾ ਤੇਰਾ ਕੀ ਮਤਲਬ ਆ ਬਈ?
ਵਾਧੂ ਪਾਉਣਾ ਜ਼ਰੂਰੀ ਹੁੰਦਾ। ਜਿੱਥੇ ਮਾੜਾ ਉੱਥੇ ਪਾਉਣਾ ਜ਼ਰੂਰੀ ਹੁੰਦਾ।
ਜ਼ਰੂਰੀ ਕਾਹਤੇ ਹੁੰਦਾ ਵਾ? ਕਿੱਥੇ ਜ਼ਰੂਰੀ ਹੁੰਦਾ?
ਕਿਉਂ ਨਹੀਂ ਹੁੰਦਾ?
ਨਹੀਂ ਦੱਸ ਕਿੱਥੇ?
<laughs> ਖੱਤੇ ਚ, ਹੋਰ ਕਿੱਥੇ?
ਨਹੀਂ, ਜਿਹੜੇ ਫਾਂਟ ਤੇਰੀ ਪੂਰੀ ਹੋ ਗਈ ਦੁਬਾਰਾ ਫਿਰ ਕਾਹਦੇ ਛਿੱਟਾ ਦਿੰਦਾ ਵਾ?
ਫਾਟ ਪੂਰੀ ਹੋ ਗਿਆ, ਫਿਰ ਜਿੱਥੇ ਮਾੜਾ ਹੈ ਉੱਥੇ ਪਾਉਣਾ ਨਹੀਂ ਹੈਗਾ।
ਮਾੜਾ ਤਾਂ ਇੱਥੇ ਮਾੜਾ ਕਿੱਥੇ ਆ?
ਹੈਗਾ।
ਕੋਈ ਮਾੜਾ ਮੂੜਾ ਨਹੀਂ ਹੈਗਾ।
ਜਿੰਨਾ ਵੀ ਪੀਲਾ ਦਿੰਦਾ ਸਾਰਾ ਮਾੜਾ।
ਹਾਂ ਬਸ ਸਾਰਾ ਦੋ ਗੱਟੂ ਹੀ ਪਾ ਦੇ ਇੱਥੇ।
ਪਾ ਦੇਣੇ, ਮੇਰਾ ਬਸ ਚੱਲੇ ਤਾਂ ਮੈਂ ਦੋ ਤਿੰਨ ਗੱਟੂ ਛੱਡ।
ਦੋ ਵਿੱਘੇ ਥਾਂ ਆ, ਦੋ ਵਿੱਘੇ ਤੇ ਗੱਟੂ ਪਾਉਣਾ ਵਾ।
ਮੇਰਾ ਬਸ ਚੱਲੇ ਤਾਂ ਮੈਂ ਦੋ
ਆ ਤੂੰ ਇੱਕ ਗੱਟੂ ਇਹ 'ਚ ਪੂਰਾ ਖੜਾ ਦਾ ਦੇਖ ਲੈ।
ਦੋ ਗੱਟੂ ਛੇੜ ਦੇਣਾ।
ਹਾਂ ਤੇ ਯਾਰ ਤੂੰ ਤਾਂ ਬਿੱਲ ਮੀਟਰ ਡਿੱਗਦਾ ਤੇਰਾ ਦਾ, ਤੂੰ ਸਿੱਟੀ ਤੁਰੀ ਜਾਣਾ, ਤੇਰਾ ਕੀ ਆ।
ਆਹੋ, ਫਿਰ ਮੀਟਰ ਤੋਂ ਬਗੈਰ ਗੱਡੀ ਚੱਲਦੀ ਆ?
ਹਾਂ, ਮੀਟਰ ਤੇਰਾ, ਮੀਟਰ ਤੋਂ ਬਗੈਰ ਗੱਡੀ ਕਿੱਥੋਂ ਚੱਲਦੀ ਆ? ਸਹੀ ਗੱਲ ਆ।
ਫਿਰ ਮੀਟਰ ਤੋਂ ਬਗੈਰ ਗੱਡੀ।
ਮੀਟਰ ਤੇਰੇ ਚੱਲਦੇ ਬਾਹਲੇ ਤਰ੍ਹਾਂ ਦੇ ਆ ਨਾ, ਇੱਕ ਤਰ੍ਹਾਂ ਦਾ ਮੀਟਰ ਨਹੀਂ ਹੈਗਾ ਤੇਰੇ ਕੋਲੇ, ਤੇਰੇ ਕੋਲ ਮੀਟਰ ਬਾਹਲੇ ਤਰ੍ਹਾਂ ਦੇ ਆ।
ਹਾਂ,
ਹਾਂ, ਵੀ ਇੱਕ ਤਰ੍ਹਾਂ ਦਾ ਮੀਟਰ ਹੋਵੇ ਫਿਰ ਤਾਂ ਮੰਨ ਲਈਏ। ਹੁਣ ਕੱਲ੍ਹ ਨੂੰ ਕੰਪਲੀਟ ਕਰਦੀ ਸਾਰਾ ਜਿਹੜਾ ਰਹਿੰਦਾ, ਬੱਲੇ ਬਾਥੂ ਦਵਾਈ ਦਵਾਈ ਮਾਰਦੀ, ਫਿਰ ਆਪਾਂ ਵਿਆਹ ਵੂ ਦੇਖੀਏ ਕਿਹੜੇ ਹੋਈਏ। ਠੀਕ ਆ,
ਕਹਿ ਰਹੇ ਹੋ ਜਾ, ਕਹਿ ਰਹੇ ਕੋਈ ਨਾ।
ਮੀਂਹ ਮੂੰਹ ਪੈ ਜਾਣਾ ਵਾ, ਫਿਰ ਔਖਾ ਹੋ ਜਾਣਾ ਕੰਮ, ਫਿਰ ਤਾਂ ਲੱਭਣਾ ਨਹੀਂ ਹੈਗਾ ਤੈਨੂੰ, ਠੰਡ ਛੇਤੀ ਲੱਗਣ ਲੱਗ ਜਾਂਦੀ ਆ। ਕਮਰਿਆਂ ਦੇ ਜਿੰਦਾ ਲਾ ਲੈਣਾ ਆਪਦੇ ਆਪ ਨੂੰ।
ਮੈਨੂੰ ਠੰਡ ਲੱਗਦਾ, ਫਿਰ ਕੋਟੀ ਕਿਉਂ ਪਾਇਆ ਹੋਇਆ ਤੇਰਾ?
ਓਏ ਮੈਨੂੰ ਤਾਂ ਲੱਗਦੀ ਲੱਗਦੀ ਆ,
ਫਿਰ ਮੈਨੂੰ ਕਿਉਂ ਨਹੀਂ ਲੱਗੂਗਾ? ਮੈਂ ਇਨਸਾਨ ਨਹੀਂ ਆ?
ਤੂੰ ਤਾਂ ਗਰਮ ਹੋਇਆ ਹੋਇਆ, ਤੂੰ ਤਾਂ ਤੇਰੇ ਅੰਦਰ ਟੌਨਿਕ ਗਏ ਹੋਏ।
ਕਿਵੇਂ ਗਰਮਾ?
ਡੰਡ ਮਾਠਕਾ ਮਾਰ ਕੇ ਦਿਖਾ, ਮਾਰ ਡੰਡ ਮਾਰ ਕੇ,
ਡੰਡ ਡੰਡ ਕਿਵੇਂ ਮਾਰੀਦਾ ਹੁੰਦਾ, ਤੈਨੂੰ ਮਾੜਾ ਜਿਹਾ ਸਿਖਾ ਦੇ ਮੈਨੂੰ।
ਡੰਡ ਭਲਵਾਨ ਜਿਵੇਂ ਭਲਵਾਨ ਮਾਰਦੇ ਹੁੰਦੇ ਜਿਵੇਂ।
ਨਹੀਂ, ਮੈਨੂੰ ਮਾਰਨਾ ਹੀ ਨਹੀਂ ਆਉਂਦਾ, ਤੂੰ ਸਿਖਾ ਦੇ ਮੈਨੂੰ।
ਤੈਨੂੰ ਕਰਨਾ ਕੀ ਆਉਂਦਾ ਤੈਨੂੰ ਉਹ ਦੱਸ, ਉਹ ਕਰਕੇ ਦਿਖਾ ਦੇ ਜਿਹੜਾ ਤੇਰੇ ਕੋਲ ਕਰਨਾ ਆਉਂਦਾ।
ਆਹੀ ਜਿਹੜਾ ਕਰਦੇ ਆ, ਉਹ ਪਾਉਣੇ ਆ, ਬਸ ਸਪਰੇਅ ਕਰਦੇ ਆ ਬਸ।
ਨਹੀਂ ਹੋਰ ਕੁਛ ਨਹੀਂ ਆਉਂਦਾ ਹੈਗਾ। ਬਿਹਾਰ ਵਾਲੀ ਕੋਈ ਕਸਰਤ ਕਰਕੇ ਦਿਖਾ ਦੇ, ਕੋਈ ਭਲਵਾਨੀ ਗੇੜਾ ਭਲਵਾਨ ਵਾਲਾ ਦਿਖਾ ਦੇ।
ਪਲਾਨ ਵਾਲਾ ਕੰਮ ਜਿਹੜਾ ਕਰਦਾ ਉਹਨੂੰ ਕਹਿ।
ਅੱਛਾ, ਇਹ ਕੰਮ ਤੈਨੂੰ ਸਾਰਾ ਆਉਂਦਾ, ਇਹ ਤਾਂ ਕਦੋਂ ਤੇ ਖਲੀਪਾਂ ਇਹਦਾ ਮੈਨੂੰ ਪਤਾ, ਰਿਆ ਖੜਾਉਣ ਸਪਰੇਅ ਕਰਨ ਚ ਇੱਕ ਨੰਬਰਾਂ ਤੋਂ ਪਿੰਡ 'ਚ,
ਹਾਂ, ਬਸ ਆਹੀ ਕੰਮ ਕਰਦੇ ਆ ਆਪਾਂ, ਹੋਰ ਕੀ ਕਰਨਾ?
ਹੋਰ ਕੋਈ ਕੰਮ ਨਹੀਂ ਕਰਦਾ।
ਨਹੀਂ ਕਰਨਾ। ਇੱਕ
ਪੱਕੀ ਗੱਲ ਆ?
ਜਿਹੜਾ ਆਪਾਂ ਕਰਦੇ ਆ ਪੱਕਾ ਉਹੀ ਕਰੀ ਜਾਂਦੇ ਆ ਬਸ।
ਨਹੀਂ ਨਹੀਂ, ਵਧੀਆ ਗੱਲ ਆ, ਮਿਹਨਤ ਤਾਂ ਜ਼ਰੂਰੀ ਆ, ਮਿਹਨਤ ਦਾ ਸਲਾਮ ਆ ਯਾਰ।
ਫੇਰ ਕਰਨਾ ਜ਼ਰੂਰੀ ਹੁੰਦਾ।
ਨਹੀਂ ਨਹੀਂ, ਮਿਹਨਤ ਤਾਂ ਕਰਨੀ ਚਾਹੀਦੀ ਆ ਬੰਦੇ ਨੂੰ। ਜੇ ਹੁਣ ਵਿਹਲਾ ਰਹਾਂਗੇ ਇੱਥੇ ਬੰਦੇ ਵਿਹਲੇ ਬੈਠੇ ਰਾਤਾਂ ਨੂੰ ਲੋਕਾਂ ਨੂੰ ਘੇਰ ਕੇ ਪੈਸੇ ਲੁੱਟੀ ਜਾਂਦੇ ਨੇ, ਉਹ ਗੱਲਾਂ ਮਾੜੀਆਂ ਨੇ ਸਾਲੀਆਂ।
ਹਾਂ ਹਾਂ,
ਜਿਹੜਾ ਬੰਦਾ ਮਿਹਨਤ ਕਰਕੇ ਖਾਂਦਾ ਵਾ ਉਹਨੂੰ ਤਾਂ ਆਪਾਂ ਨੂੰ ਸਲਾਮ ਹੀ ਆ ਬੰਦੇ ਨੂੰ।
ਸਲਾਮ, ਪੱਕੀ ਸਲਾਮ।
ਹਾਂ, ਮਿਹਨਤ ਕਰਕੇ ਖਾਂਦਾ, ਆਪਦੇ ਹੱਕ ਦੀ ਖਾਂਦਾ ਨਾ, ਉਹ ਵਧੀਆ। ਠੱਗੀਆਂ ਟੋਰੀਆਂ ਮਾਰਨੀਆਂ ਨੇ ਉਹ ਬੰਦਾ, ਉਹ ਗਲਤ ਆ ਕੰਮ, ਉਹ ਨਹੀਂ ਚਾਹੀਦਾ ਹੈਗਾ।
ਹਾਂ,
ਉਹ ਵਿੱਚ ਉਹਦੇ ਵੀ ਕਿਤੇ ਕਿਤੇ ਢੇੜੀਆਂ ਦੇ ਵਿੱਚ ਵਾਲੇ ਤੇਰੇ ਰਹਿ ਗਈ ਲੱਗਦੀ ਆ ਸਪਰੇਅ ਯਾਰ ਕਿਤੇ ਕਿਤੇ ਨਾ, ਉੱਥੇ ਪਾੜੇ ਜਿਹੇ ਰਹੇ ਹੋਏ ਨੇ।
ਵਦਮਾ ਖੱਚ ਮਤਲਬ ਮਾੜਾ ਮੋਟਾ ਰਹਿ ਜਾਂਦੀ ਹੈ।
ਹੂੰ, ਬਾਕੀ ਦੇਖਦੇ ਹੁਣ ਮੈਂ ਦੇਖ ਲਈ, ਕੋਈ ਨੀ, ਤੂੰ ਪਾਉਣਾ ਹੀ ਆ ਹੁਣ।
ਰਿਹਾ ਤਾਂ ਨਹੀਂ ਹੋਊਗਾ ਯਾਰ, ਇੰਨਾ ਲਵੇ ਲਵੇ ਫਾਂਟ ਲਾਈਏ।
ਮੈਂ ਕਹਿੰਦਾ ਵੀ ਸੰਕੋਰ ਉਹਦੇ ਵਿੱਚ ਵੀ ਤਾਂ ਹੀ ਮੈਂ ਰਲਾ ਕੇ ਪਾਈ ਨਹੀਂ, ਥੋੜ੍ਹੀ ਮੋਟੀ ਉਹ ਦਵਾਈ ਫੇਰ ਪਾ ਦਾਂਗੇ ਨਾ। ਸੰਕੋਰ ਹੁਣ ਵੱਡੇ ਨੂੰ ਮਾਰਨਾ ਨਹੀਂ, ਵੱਡਾ ਹੋ ਗਿਆ ਗੁੱਲੀ ਡੰਡਾ।
ਉਹ ਕੋਈ ਵੀ ਦਵਾਈ ਉਹ ਲੈਣੇ ਨੂੰ ਹੁਣ ਮਾਰਨਾ ਨਹੀਂ, ਜਿਹੜਾ ਰਿਓ ਨਾਲ ਮਰ ਜਾਂਦਾ ਮਰ ਜਾਂਦਾ।
ਕਿਵੇਂ ਰਿਹਾ ਉਹਨਾਂ ਨਾਲ?
ਰਿਓ ਜਿਵੇਂ ਸੰਕੋਰ ਲੜਾ ਕੇ ਆਪਾਂ ਪਾਉਂਦੇ ਹੁੰਦੇ ਆ।
ਹਾਂ, ਨਹੀਂ ਹੁਣ ਪਰ ਗੁੱਲੀ ਡੰਡਾ ਵੱਡਾ ਹੋ ਗਿਆ, ਵੱਡੇ ਤੋਂ ਸਕੋਰ ਮਾਰਦੀ ਨਹੀਂ ਹੈਗੀ, ਛੋਟੇ ਨਹੀਂ ਮਾਰਨਾ ਉਹਨੇ ਤਾਂ, ਗੱਲ ਤਾਂ ਵੱਡੇ ਦੀ ਆ।
ਨਹੀਂ ਮਾਰਦੀ। ਹਾਂ, ਛੋਟੇ ਨਹੀਂ ਮਾਰ।
ਤਾਂ ਹੀ ਤਾਂ ਮੈਂ ਫਿਰ ਰਲਾਈ ਨਹੀਂ ਸਕੋਰ, ਮੈਂ ਕਿਹਾ ਹੁਣ ਵੀ ਉਹ ਤੇ ਚੱਲ ਇੱਕ ਮਗਰੋਂ ਐਕਸਲ ਆਰ ਉਹ ਏ ਸੀ ਨਾਈਨ ਦਵਾਈ ਆਉਂਦੀ ਆ, ਉਹ ਪਾ ਦਾਂਗੇ ਲਿਆ ਕੇ ਰਲਾ ਕੇ, ਉਹਦਾ ਵੀ ਰਿਜ਼ਲਟ ਬਹੁਤ ਆ, ਪਰ ਪਾਈ ਸੀ ਆਪਾਂ ਉਹ ਮਾਜਰੀ ਪਾਈ ਸੀ ਤੂੰ ਉਹ ਥੱਲੇ ਦਾ ਪਤਾ ਗੁੱਲੀ ਡੰਡਾ ਉਹਨੇ।
ਹੂੰ ਤਾਂ ਰਿਜ਼ਲਟ ਇੱਕ ਨੰਬਰ।
ਹੈਂ, ਐਕਸਲ ਤੇ ਉਹ ਪਾਈ ਸੀ, ਏਸੀ ਨਾਈਨ ਪਾਈ ਸੀ, ਪਰ ਜਮਾਂ ਹੀ ਥੱਲੇ ਦੱਬਤਾ ਸੀ।
ਇੱਕ ਨੰਬਰ। ਉੱਥੇ ਵੀ ਰੇਹ ਪਾਉਣ ਵਾਲਾ ਹੋ ਜੂ, ਬੱਤ ਹੋ ਗਿਆ ਨਾ ਜਦ ਰੇਹ ਪਾ ਦੀ ਉੱਥੇ ਵੀ।
ਉਹ ਉੱਥੇ ਉਹ ਅੱਜ ਦਿਖਾ ਕੇ ਤਾਂ ਆਇਆ ਮੈਂ। ਹੁਣ ਜੇ ਮੀਂਹ ਪੈ ਗਿਆ ਫਿਰ ਤਾਂ ਔਖਾ ਵਾ, ਜੇ ਮੀਂਹ ਨਾ ਪਿਆ ਫਿਰ ਤਾਂ ਪੈ ਜਾਊਗਾ। ਫਿਰ ਕਿੰਨੇ ਕੁ ਦਿਨਾਂ ਦੇ ਪੈ ਜੂ ਤੇਰੇ ਹਿਸਾਬ ਨਾਲ?
ਹੈਂ, ਜੇ ਮੀਂਹ ਨਹੀਂ ਪਿਆ ਦੋ ਤਿੰਨ ਦਿਨਾਂ ਚ ਪਾ ਦਾਂਗੇ।
ਫਿਰ ਔਖਾ ਸੌਖਾ ਹੀ ਪਾਉਣਾ ਪਊਗਾ।
ਕਿਉਂ ਔਖਾ ਸੌਖਾ?
ਫੋਰ ਬਾਈ ਫੋਰ ਗੇਅਰ ਲਾ ਕੇ ਪਾਉਣਾ ਪਊ।
ਹੂੰ, ਦੋ ਤਿੰਨ ਚ ਵੀ ਨਹੀਂ ਸੁੱਕਣਾ। ਫੋਰ ਬਾਈ ਫੋਰ ਤਾਂ ਲੱਗਦਾ ਹੀ ਰਹਿੰਦਾ ਸਾਰੇ ਦਿਹਾੜੀ।
ਕਿਉਂ? ਉਹ ਰੇਤੇ ਸਰ ਜਾਣਾ ਫਿਰ ਉੱਥੇ ਥੋੜਾ ਜਿਹਾ।
ਸਾਰੇ ਦਿਹਾੜੀ ਤਾਂ ਫੋਰ ਬਾਈ ਫੋਰ ਹੀ ਲੱਗਿਆ ਰਹਿੰਦਾ।
ਆਹ ਥੱਲੇ ਵਾਲੇ ਜੁੱਤੀਆਂ ਲਾਉਣੀਆਂ ਪੈਣੀਆਂ ਨਾ। ਉਹ ਤੇਰਾ ਮੈਨੂੰ ਤਾਂ ਲੱਗਿਆ ਤੇਰੇ ਫੋਰ ਬਾਈ ਫੋਰ ਗੇਅਰ ਤਾਂ, ਪਰ ਦੂਜੇ ਲੋਟ ਨਹੀਂ ਚੱਲਣਾ। ਗਾਰੇ ਤਾਂ ਫਿਰ ਲਾਉਣਾ ਹੀ ਪੈਂਦਾ ਵਾ ਉਹਦੇ ਕਾਨੂੰਨ। ਮਾੜਾ ਟਰੈਕਟਰ ਤਾਂ ਫਿਰ ਬੈਟ ਬੂਟ ਲਾ ਕੇ ਚੱਲਦਾ ਵਾ।
ਚਾਵਲ ਚ ਜਦ ਲਾ ਲੈਨੇ ਫੋਰ ਗਿਆ ਫਿਰ ਇਹ ਤਾਂ ਕਣਕ ਆ।
ਚੌਲ ਜੀ ਤਾਂ ਫਿਰ ਲੱਗ ਜਾਂਦਾ। ਹਾਂ, ਚੌਲ ਵੀ ਕਿਹੜਾ ਢੋਲੀ ਲੈ ਕੇ ਤੁਰਨੀ ਆ ਪੱਚੀ ਲੀਟਰ ਵਾਲੀ, ਇਹਨੂੰ ਥੱਲੇ ਨੂੰ ਪੈਰ ਜਾਂਦਾ ਗੜਮ ਗੜਮ ਕਰਕੇ।
ਫੇਰ
ਗੱਲ ਤਾਂ ਕੰਮ ਤਾਂ ਸਾਰੇ ਔਖੇ ਨੇ, ਮਿਹਨਤ ਕਰਨੀ ਆ। ਫਿਰ ਆ ਦੇਖ ਲਾਂਗੇ ਹੁਣ ਮੌਸਮ, ਜੇ ਤਾਂ ਪਿਆ ਠੀਕ ਆ, ਨਹੀਂ ਫਿਰ ਚੱਕ ਦਾਂਗੇ ਘੜੇ ਦੇ ਕੁੱਲ।
ਕੱਲ ਨੂੰ ਚੱਕ ਦਾਂਗੇ ਫੱਟੇ।
ਆ ਇੱਧਰ ਤੈਨੂੰ ਆਪਾਂ ਦੇਖ ਲਈ ਹੁਣ। ਇੱਧਰ ਵੱਟੋ ਵੱਟ ਚੱਲ, ਇੱਧਰ ਹੁਣ ਕਿੱਧਰ ਨੂੰ ਜਾਣਾ ਤੂੰ?
ਕਿੱਧਰ ਜਾਣਾ?
ਉੱਥੇ ਹੀ ਪਾਉਣ ਲੱਗਣਾ।
ਉਹ ਗਲੇ ਪੂਰਾ ਹੋ ਮਾਰਦਾ ਹੋ। ਕਣਕ ਤਾਂ ਹੋ ਗਿਆ ਮੈਂ ਤੇ ਪਲਟਾਵਾਂ।
ਇਹ ਕਣਕ ਦੇ ਵਿੱਚ ਹੁਣ ਪਾਣੀ ਲੱਗਿਆ ਹੋਇਆ ਉਧਰ, ਪਿੱਛੇ ਪਹਿਲਾਂ ਲਾਤਾ ਸੀ, ਉਧਰ ਦੇਖ ਲਾਂਗੇ। ਬੱਤ ਆ ਗਈ, ਇਹਦਾ ਮਗਰੋਂ ਹੀ ਪਊਗਾ। ਆ ਜਿੱਥੇ ਨਾ ਡਬਲ ਗੇੜਾ ਲੱਗ ਜਾਂਦਾ ਮੱਲ ਗਈ। ਪਹਿਲਾਂ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਸਾਲੀ ਕਣਕ ਨੇ ਨਾ ਪਾਟਣਾ ਨਹੀਂ।
ਪਾਟਾ ਦੇਖ ਲੈ ਕਿੰਨਾ ਕਣਕ।
ਹਾਂ, ਫਿਰ ਮਗਰੋਂ ਤਾਂ ਜਾ ਕੇ ਪਹਿਲਾਂ ਪਹਿਲਾਂ ਲੱਗਦਾ ਹੁੰਦਾ ਖਾਲੀ ਖੱਤੇ 'ਚ। ਆ ਜਾਣਾ ਬਾਥੂ ਜਿਹਾ ਹੈਗਾ, ਇਹ ਇਹਦੇ ਮਾਰ ਦੇਗਾ ਸਪਰੇਅ, ਫਿਰ ਸੌਖਾ ਆਊਗਾ, ਨਹੀਂ ਥੱਲੇ ਲੁਕ ਜਾਣੀ ਆ ਇਹ। ਜਿਵੇਂ ਆਹ ਦੇ ਬਾਥੂ ਖੜਾ ਵਾ, ਜੇ ਮੱਲ ਗਈ ਕਣਕ ਇਹਨੇ ਬਾਥੂ ਥੱਲੇ ਲੁਕ ਜਾਣਾ।
ਇੰਨਾ ਇਥੋਂ ਉੱਥੇ ਆ।
ਹਾਂ, ਫਿਰ ਆਹ ਬੱਟਾਂ ਬੁੱਟਾਂ ਤੇ ਵੀ ਆ ਖਾਲ ਖੂਲ ਦੇ।
ਇੰਨਾ ਹੈ। ਵੱਟਾਂ ਵੁੱਟਾਂ ਵਾਲੇ ਕੰਮ ਨਹੀਂ ਕਰਦੇ ਅਸੀਂ।
ਹਾਂ, ਕੰਮ ਯਾਰ ਸਪਰੇਅ ਮਰਾਉਣੀ ਢੋਲੀ ਲੈ ਕੇ, ਚਾਹੇ ਅਸੀਂ ਮਰਜ਼ੀ ਕਿਤੇ ਮਰਾਈਏ, ਤੈਨੂੰ ਢੋਲੀ ਦੇ ਪੈਸੇ ਦੇਣੇ ਆ, ਚਾਹੇ ਤੈਨੂੰ ਉਹਦੇ ਕਹਿਣ ਵਾਂਗੂ ਅਸੀਂ ਕਿਤੇ ਮਰਜ਼ੀ ਚਾੜੀਏ।
ਨਹੀਂ, ਵੱਟਾਂ ਵਾਲੀ ਕੰਮ ਨਹੀਂ ਕਰਦੇ,
ਹੋਰ ਕਿਹੜਾ ਕੰਮ ਕਰਦਾ ਤੂੰ?
ਵੱਟਾਂ ਵਾਲੀ ਕੰਮ ਨਹੀਂ ਕਰਦੇ।
ਨਹੀਂ, ਹੋਰ ਦੱਸ ਕਿਹੜਾ ਕੰਮ ਕਰਦਾ ਤੂੰ?
ਖੱਤੇ ਚ ਕਰਾ ਲਾ।
ਹਾਂ, ਖੱਤੇ ਜੀ ਕੇ ਖੱਤਾ ਹੀ ਆ।
ਖੱਤਾ ਕਿਵੇਂ ਬੱਟ ਬੱਟ ਦੇ ਖੱਟ
ਬਾਟ ਦੇ ਕੇ ਢੋਲੀ ਲੈ ਘੁੰਮਣਾ ਹੀ ਆ, ਇਹਦੇ ਵਿੱਚ ਤਾਂ ਦਵਾਈ ਦਾ ਮਾਰੀ ਹੋਈ ਅਸਰ ਜਿਹਾ ਕੀਤਾ ਆ।
ਨਹੀਂ, ਬੱਟ ਦਾ ਖੱਤੇ ਦਾ ਪਤਾ ਨਹੀਂ ਹੋਏਗਾ।
ਨਹੀਂ, ਆਹ ਦੇ ਆਹ ਦੇ ਪੀਲੀ ਤਾਂ ਹੋਈ ਆ, ਤਾਂ ਇਹ ਕਹਿੰਦੇ ਦਵਾਈ ਵਿੱਚ ਮਾਰਦੀ ਆ ਇਹ। ਦੇਖੀ ਧਿਆਨ ਨਾਲ, ਮੇਰੇ ਗੁੱਲੰਡਾ ਦੱਬਿਆ ਕਿਸੇ ਪਾਸੇ।
ਬਹੁਤ ਦਬਿਆ ਹੋਇਆ।
ਹਾਂ, ਇਹ ਪਤਾ ਨਹੀਂ ਤੈਂ ਹੀ ਕਰੀ ਸੀ ਸਪਰੇ, ਤੈਂ ਕਰੀ ਸੀ।
ਜੇ ਨਹੀਂ ਨਹੀਂ ਦੱਬਿਆ ਫਿਰ ਕਰਦਾ ਕਿਉਂ ਸਪਰੇ? ਕਰਿਆ ਨਾ ਕਰ।
ਓਏ ਕਰਿਆ, ਰਿਜ਼ਲਟ ਨਹੀਂ ਦਿੰਦੀਆਂ ਸੌ ਪਰਸੈਂਟ ਦਵਾਈਆਂ। ਤੈਨੂੰ ਪਤਾ ਦਵਾਈਆਂ ਕਿਹੜਾ ਓਰੀਜਨਲ ਆਉਂਦੀਆਂ ਨੇ, ਦਵਾਈਆਂ ਕੰਮ ਨਹੀਂ ਕਰਦੀਆਂ। ਜੇ ਹੁਣ ਮੰਨ ਕੇ ਚੱਲ ਜੇ ਦਵਾਈਆਂ ਅਸਰ ਕਰ ਲਾ, ਜੇ ਮੇਰੀ ਗੱਲ ਸੁਣ, ਜੇ
ਦੇਖ, ਨਹੀਂ ਨਹੀਂ, ਦੇਖ ਦੇਖ ਕਿਵੇਂ ਦੱਬਿਆ ਹੋਇਆ ਗੁੱਲੀ ਡੰਡਾ।
ਜੇ ਦਵਾਈਆਂ ਅਸਰ ਕਰਨ ਲੱਗ ਜਾਣ ਫਿਰ ਕੰਪਨੀ ਇੱਕ ਸਾਲ ਪਾ ਕੇ ਫਿਰ ਤਾਂ ਦਵਾਈ ਨਾ ਕੋਈ ਖਰੀਦਣ ਜਾਵੇ ਉਹਨਾਂ ਦੀ।
ਦੇਖ ਤਾਂ ਸਹੀ ਕਿੰਨਾ ਵਧੀਆ ਦੱਬਿਆ ਗੁੱਲੀ ਡੰਡਾ, ਮਰ ਗਿਆ ਸਾਲਾ, ਦੱਬ ਗਿਆ, ਜਮੀ ਚਿੱਟਾ ਹੋ ਗਿਆ।
ਨਹੀਂ, ਉਹ ਉਹਦਾ ਹੈਗਾ ਵਾ, ਇਹ ਤਾਂ ਰਿਜ਼ਲਟ ਤਾਂ ਵਧੀਆ ਨਿਕਲਿਆ। ਆਹ ਦੋ ਢੋਲੀਆਂ ਤੇਰੀਆਂ ਉਧਰ ਦਵਾਈ ਘੋਲੀ ਦੀ ਮਾਰ ਕੇ ਪਾਈਆਂ ਸੀ ਨਾ, ਜੋ ਆਪਾਂ ਦਵਾਈ ਘੋਲੀ ਦੁਬਾਰਾ ਦੁਬਾਰਾ ਦਵਾਈ ਨਹੀਂ ਘੋਲੀ ਸੀ ਆਪਾਂ ਉਧਰ ਜੋ ਲੈ ਕੇ ਜਾਣ ਨੂੰ।
ਉੱਥੇ।
ਹਾਂ ਹਾਂ, ਦੋ ਢੋਲੀਆਂ ਤੂੰ ਇੱਧਰੋਂ ਉੱਧਰੋਂ ਫੇਰ ਇੱਧਰ ਮਾਰ ਕੇ ਫੇਰ ਉੱਧਰ ਦਵਾਈ ਲੈ ਕੇ ਗਏ ਸੀ।
ਹਾਂ।
ਉਹ ਗੱਲ ਹੀ ਕਰਦਾ ਮੈਂ। ਆਹ ਕਿਆਰੇ ਤਾਂ ਮੈਨੂੰ ਗੁਲੰਡਾਉ ਵੀ ਘੱਟ ਲੱਗ, ਪਿੱਛੇ ਦੇਖ ਕੇ ਆਈ ਧਿਆਨ ਨਾਲ ਹੁਣ।
Okay bye bye.
Okay bye bye ਐ ਨਹੀਂ ਹੋਣੀ, ਰਿਓ ਪਾ ਕੇ ਓਕੇ ਬਾਏ ਬਾਏ ਹੋਊਗੀ, ਨਿਸ਼ਾਨੀ ਰੱਖ ਲਈ। ਦੇਖ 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 ਦੇਖ, ਇਹ ਮਾਸਟਰਾ ਵੀ ਗੱਭਰੂ ਇਹ ਹੈਂ। ਮੂਹਰੇ ਹੋ ਕੇ ਨਹੀਂ ਦੇਖਣਾ, ਪਿੱਛੇ ਠੀਕ ਆ, ਪਿੱਛੇ ਠੀਕ ਆ, ਮੂਹਰੇ ਨਹੀਂ ਜਾਣਾ। ਇਹ ਪਾਈ ਸੀ ਵੀਰੇ ਪਹਿਲਾਂ ਆਪਾਂ ਪਾਈ ਸੀ ਦੂਜੀ ਦਵਾਈ ਕਿਹੜੀ, ਇੱਕ ਰੀਗਾ ਪਤਾ ਨਹੀਂ ਕਿਹੜੀ ਕਹਿੰਦੇ ਆ, ਫਿਰ ਆ ਅੰਬਰੀਵਾ ਪਾਈ ਸੀ। ਆਹ ਚਿੱਟਾ ਕਰਤਾ ਜਿਹੜੀ ਗੁੱਲੀ ਡੰਡਾ। ਦਵਾਈ ਤਾਂ ਹੈਗੀ ਆ ਵਧੀਆ, ਪਰ ਇਹ ਪਾਈ ਸੀ ਆਪਾਂ ਡੇਢ ਕਿੱਲੇ ਤੇ, ਕਿੱਲੇ ਤੇ ਲੱਗਣਾ ਫੂਕ ਹੀ ਦਿੰਦੀ ਐ। ਆਹ ਦੇ ਸਾਰਾ ਤੁਸੀਂ ਦੇਖਦੇ ਹੋ, ਇੱਕ ਪਾਸਾ ਤਾਂ ਕਰਦੀ ਆ ਫਿਰ ਇਹ। ਨਾਲ ਹੀ ਹੁਣ ਆਪਾਂ ਆਹ ਦੇਖੋ ਰਿਜ਼ਲਟ ਦਾ ਗੁੱਲੀ ਡੰਡੇ ਦਾ ਬਹੁਤ ਕੀਤਾ ਤੇ ਜਮਾਂ ਚੱਕਤਾ। ਜਿਹੜੀ ਪਹਿਲਾਂ ਥੱਲੇ ਪਾਈ ਸੀ ਉਹਨੇ ਵੀ ਕੱਢਿਆ ਯਾਦ। ਦੇਖੋ ਮਿੱਤਰੋ, ਇਹ ਪਹਿਲਾਂ ਪਹਿਲਾਂ ਲੱਗਦਾ ਇਹਨੂੰ ਕਣਕ ਦੇ ਨੂੰ ਸਪਰੇਹਾਂ ਸਪਰੂਆਂ ਹੋ ਜਾਣਗੀਆਂ। ਫਿਰ
ਵੀਡੀਓ ਬਣਾ, ਉਰੇ ਆ ਕੇ, ਉਰੇ ਆ ਕੇ ਦੇਖ।
ਇੱਥੇ ਗੁੱਲੀ ਡੰਡਾ ਕਿੰਨਾ ਮਾਰਿਆ ਪਿਆ। ਆਹ ਦੇਖੋ ਰਿਜ਼ਲਟ ਤਾਂ ਬਹੁਤ ਕੱਢਿਆ। ਆਹ ਦੇ ਦਵਾਈ ਦਾ ਫਰਕ ਤਾਂ ਹੈਗਾ ਹੀ ਆ, ਚੱਕਤੀ ਆਹ ਦੇਖ ਲਓ। ਫਿਰ ਵੀ ਆਪਾਂ ਡੇਢ ਤੇ ਪਾਇਆ ਸੀ, ਜੇ ਕਿਤੇ ਦੋ ਤੇ ਪਾ ਦਿੰਦੇ, ਅੱਛਾ ਆਪਣੇ ਕਿੱਲੇ ਤੇ ਪਾ ਦਿੰਦੇ, ਫਿਰ ਤੋਤੇ ਉਡਾ ਦਿੰਦੇ ਤੋਤੇ ਹੀ। ਊਂ ਤਾਂ ਮੂੰਹ ਜਿਹਾ ਤਾਂ ਬਹੁਤ ਮੋੜਤਾ। ਰਿਜ਼ਲਟ ਤਾਂ ਵਧੀਆ ਕੱਢਿਆ ਦਵਾਈ ਨੇ। ਆ ਕਣਕ ਕਣਕ ਦਿਸਣ ਲਾਤੀ, ਜਾਣੀ ਕਣਕ ਤੇ ਨਹੀਂ ਬਾਹਲਾ ਅਸਰ ਪਿਆ, ਥੋੜਾ ਮੋਟਾ ਤਾਂ ਪੈਂਦਾ ਹੀ ਆ, ਫਿਰ ਜੇ ਇੱਕ ਪਾਸਾ ਤਾਂ ਹੁੰਦਾ ਹੀ ਆ। ਆ ਕਿਤੇ ਕਿਤੇ ਢੇੜੀਆਂ ਰਹੀਆਂ ਹੋਈਆਂ ਨੇ, ਕਿਤੇ ਕਿਤੇ ਹੈਗਾ ਵਾ। ਉਹ ਸਾਲਾ ਰਿਜ਼ਲਟ ਵਧੀਆ ਕੱਢਿਆ। ਬਾਕੀ ਜਿਹੜੀ ਥੱਲੇ ਦਵਾਈ ਪਾਈ ਸੀ ਪਹਿਲਾਂ ਆਪਾਂ ਕਣਕ ਬੀਜਣ ਸਾਰ, ਉਹਨੇ ਵੀ ਰਿਜ਼ਲਟ ਵਧੀਆ ਕੱਢਿਆ। ਗੁੱਲੀ ਡੰਡਾ ਹੈ ਹੀ ਬਾਹਲਾ ਸੀ, ਜਾਣੀ ਇਹ ਥੋੜਾ ਥੱਲੇ ਦੱਬ ਦੂਗੀ ਕਣਕ ਕੁਣਕ ਸਪਰੇਹਾਂ ਨਾਲ। ਹੈ ਗੁੱਲੀ ਡੰਡਾ ਬੂਥ ਹੀ ਸੀ ਭਾਈ, ਹੈਨਾ। ਰਿਜ਼ਾ ਕੰਮ ਤਾਂ ਵਧੀਆ ਕਰਿਆ ਦਵਾਈ ਨੇ।
ਕੰਮ ਤੇ ਇੱਕ ਨੰਬਰ ਕਰਿਆ ਹੋਇਆ, ਦਿੰਦਾ ਨਹੀਂ ਹੈਗਾ।
ਹੂੰ ਤਾਂ ਹੀ ਤਾਂ ਮੈਂ ਸੰਕੋਰ ਪਾਈ ਨਹੀਂ, ਮੈਂ ਕਿਹਾ ਸੰਕੋਰ ਰਲਾ ਕੇ ਪਾਵਾਂਗੇ ਫੇਰ ਗੜਬੜ ਹੋਊ ਕੰਮ।
ਤਾਈਓ ਤੇ ਕਿੱਲੇ ਦੀ ਹੱਥ ਟਰੋਲੀ ਪਾਈ ਆ।
ਹਾਂ ਨਹੀਂ, ਮੈਂ ਸੰਕੋਰ ਵੀ ਨਹੀਂ ਪਾਈ ਸੀ, ਜੇ ਸੰਕੋਰ ਪਾ ਦਿੰਦੇ ਫਿਰ ਹੋਰ ਨਾ ਜਾਲ ਦਿੰਦੀ ਕਿਤੇ।
ਇਹ ਕਣਕ ਹਾਂ।
ਮੈਂ ਸਕੋਰ ਤਾਂ ਨਹੀਂ ਪਾਈ ਸੀ, ਮੈਂ ਕਿਹਾ ਹੋਰ ਨਾ ਜਾਲ ਦੇਵੇ ਕਿਤੇ।
ਇੱਕ ਨੰਬਰ ਆ।
ਨਹੀਂ, ਕੰਮ ਤਾਂ ਵਧੀਆ ਕਰਤਾ ਦਵਾਈ ਨੇ। ਕਣਕ ਉੱਤੇ ਆ ਰਿਓ ਨਾ ਉੱਠ ਖੜੂਗੀ, ਇਹ ਥੱਲੇ ਦੱਬ ਗਿਆ। ਬਾਕੀ ਅਸਰ ਤਾਂ ਰਹੂਗਾ, ਜਦੋਂ ਸੁੱਕੂਗਾ ਫਰਕ ਤਾਂ ਪਊਗਾ ਹੀ। ਇਹ ਦੇਖਣ ਨੂੰ ਐ ਲੱਗਦਾ ਵੀ ਦੇਖਣ ਨੂੰ ਆਪਾਂ ਨੂੰ ਐ ਲੱਗਦਾ ਵੀ ਸਾਲਾ ਕਣਕ ਫੂਕਤੀ, ਪਰ ਹੈ ਗੁੱਲੀ ਡੰਡਾ ਵਾ। ਹਾਂ, ਬਾਕੀ ਜਿਹੜੀ ਕੱਟਮੀ ਨਿਊਜ਼ਲਾ ਵੀ ਤੇਰੀ ਫਰਕ ਆ, ਉਹ ਚੀਜ਼ ਤਾਂ ਪਾਉਂਦੀ ਪਾਉਂਦੀ ਆ। ਉਹ ਸਿਮਰਨ ਦੇ ਵੀ ਕੱਟਮੀ ਨਿਊਜ਼ਲ ਲਾਈ ਫਿਰਦਾ ਇਹ ਤੂੰ।
ਹਾਂ, ਉਹਦਾ ਵੀ ਮਾਰ ਕੇ ਆਇਆ।
ਉਹਦੇ ਗੁੱਲੀ ਡੰਡਾ ਕਿੱਥੇ ਸੀ ਯਾਰ? ਇੱਧਰ ਕਰੀ ਸੀ, ਇੱਧਰ ਉਧਰ ਤਾਂ ਨਹੀਂ ਦੁਬਾਰਾ ਸਪਰੇਅ ਕਰੀ?
ਤਾਕਤ ਵਾਲੀ ਕਰੀ ਆ।
ਅੱਛਾ, ਉਧਰ ਉਧਰ ਮਰ ਗਿਆ ਗੁੱਲੀ ਡੰਡਾ, ਉਧਰ ਕਿਵੇਂ ਆ?
ਪਤਾ ਨਹੀਂ, ਉਹਦਾ ਗੇੜਾ ਨਹੀਂ ਮਾਰਿਆ।
ਆਹ ਦੇ ਲਾ, ਰਿਜ਼ਲਟ ਤਾਂ ਬਹੁਤ ਕੱਢਿਆ ਨੇ। ਤਾਂ ਹੀ ਤਾਂ ਹੁਣ ਮੈਂ ਕਿਹਾ ਚੱਲ ਸਕੋਰ ਕੀ ਪਾਉਣੀ ਐ, ਇਹਨੇ ਜਾਲ ਦੇਣਾ ਵਾ।